ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ। ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ ਐਮਪੀ ਲੜ ਰਿਹਾ ਸੀ 2019 ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਜੀ ਸਿੱਧਾ ਲਿਖ ਲਓ, ਪਰ ਛਾਪ ਦਿਓ। ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ, ਉੱਥੇ ਛਪਦਾ ਨਹੀਂ ਜੀ, ਉੱਥੇ ਹੋਰ ਬੈਠੇ ਹੁੰਦੇ ਜੀ, ਉਹਨਾਂ ਨੂੰ ਟਾਈਟਲ ਬਦਲਦੇ ਨੇ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ। ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ, 11 ਮੈਂਬਰੀ ਬਣਦੀ ਨਹੀਂ, 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ, ਕੋ 11 ਹੈ ਹੀ ਨਹੀਂ, 11 ਮੈਂਬਰੀ ਹੈ ਨਹੀਂ।